ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਦੋਸਤੋ? ਉਮੀਦ ਕਰਦਾ ਕਿ ਤੁਸੀਂ ਠੀਕ ਠਾਕ ਹੋਵੋਗੇ। ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਤੁਸੀਂ ਜਿੱਥੇ ਵੀ ਹੋ ਤੰਦਰੁਸਤ ਹੋ, ਜਿੰਦਾਬਾਦ ਹੋ, ਜਵਾਨੀਆਂ ਮਾਣੋ। ਲਓ ਜੀ, ਚੰਡੀਗੜ੍ਹ ਚੱਲੇ ਹਾਂ ਅੱਜ ਆਪਾਂ। ਤੇ ਪਿਛਲਾ ਵਲੌਗ ਤੁਸੀਂ ਦੇਖਿਆ ਜਿਹੜਾ ਅਚਾਰ ਵਾਲਾ, ਅੰਬ ਲੈ ਕੇ ਆਏ ਸੀ ਆਪਾਂ, ਤੇ ਉਹਦੇ ਨਾਲ ਹੀ ਬਿਲਕੁਲ ਫੇਰ ਤੁਹਾਡੇ ਨਾਲ ਸਨਮੁਖ ਹੋਏ ਆ ਇੱਕ ਵੀਡੀਓ ਲੈ ਕੇ। ਤੇ ਬਣੇ ਰਹੋ ਜੇ ਨਾਲ।
ਹਾਂ।
ਵਲੌਗ ਬਣਾਉਣਾ ਆਪਾਂ ਪੂਰਾ ਜ਼ਬਰਦਸਤ।
ਓਕੇ।
ਡਾਲਰ 12 ਰਹਿੰਦੇ ਆ।
ਸੰਧੂ ਸਾਹਿਬ, ਅੱਜ ਬਹੁਤ ਸਾਡੇ ਲਈ ਵਡਭਾਗਾ ਦਿਨ ਹੈ ਕਿ ਤੁਹਾਡੀ ਜਿਹੜੀ ਸੰਗਤ ਕਰਨ ਦਾ ਸਾਨੂੰ ਮੌਕਾ ਮਿਲਿਆ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
ਮਸਾਂ ਦਿਨ ਆਉਂਦੇ ਆ ਇਹੋ ਜਿਹੇ।
ਹਾਂ।
ਤੁਹਾਡੇ ਨਾਲ ਅਸੀਂ ਟਰੈਵਲ ਕਰਨ ਦਾ ਸਾਨੂੰ ਮੌਕਾ ਮਿਲਦਾ। ਮਾਣ ਮਹਿਸੂਸ ਤੇ ਖੁਸ਼ੀ ਮਹਿਸੂਸ ਕਰ ਰਹੇ ਹਾਂ ਅਸੀਂ ਆਪਣੇ ਆਪ 'ਚ।
ਬਿਲਕੁਲ, ਬਿਲਕੁਲ। ਚਲੋ, ਧੰਨ ਭਾਗ ਸਾਡੇ, ਦਰਸ਼ਨ ਹੋਏ ਤੁਹਾਡੇ।
ਬਿਲਕੁਲ।
ਲਓ ਜੀ ਮਿੱਤਰੋ ਪਿਆਰਿਓ, ਗੱਲ ਇਉਂ ਆ ਵੀ ਅਸੀਂ ਚੱਲੇ ਆ ਚੰਡੀਗੜ੍ਹ, ਕੰਮ ਚੱਲੇ ਆ ਕੋਈ ਜ਼ਰੂਰੀ, ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸਾਡੇ ਬਾਰੇ ਵੀ ਅਰਦਾਸ ਬੇਨਤੀ ਕਰਿਓ, ਸਹੀ ਸਲਾਮਤ ਸਾਡੇ ਕਾਰੋਬਾਰ ਸਿਰੇ ਚੜ੍ਹਨ। ਕਿਉਂ ਡਾਕਟਰ ਸਾਹਿਬ?
ਬਿਲਕੁਲ ਜੀ, ਬਿਲਕੁਲ। ਸਭ ਨੂੰ ਦਾਤਾ ਤੰਦਰੁਸਤੀਆਂ ਬਖਸ਼ੇ।
ਹਾਂ।
ਤੇ ਖੁਸ਼ੀਆਂ ਬਖਸ਼ੇ ਸਭ ਨੂੰ।
ਖੁਸ਼ੀਆਂ ਬਖਸ਼ੇ। ਅਸੀਂ ਚੱਲੇ ਆਂ ਥਾਰ ਤੇ, ਦੂਜੀ ਗੱਡੀ ਆਪਾਂ ਲੈ ਆਂਦੀ, ਦੇ ਆਂਦੀ ਸ਼ਾਨੇ ਨੂੰ। ਤੇ ਬਣੇ ਰਹੋ ਜੀ ਨਾਲ। ਰਵੀ ਸੰਘਰਾਉਰ ਸਾਹਿਬ ਨੂੰ ਵੀ ਮਿਲਾਉਣਾ ਤੁਹਾਨੂੰ ਅੱਜ, ਤੇ ਹੋਰ ਚੰਡੀਗੜ੍ਹ ਚੱਲ ਕੇ ਮਿੱਤਰਾਂ ਪਿਆਰਿਆਂ ਨੂੰ ਮਿਲਦੇ ਆਂ। ਬਣੇ ਰਹੋ ਜੀ ਨਾਲ, ਆਓ ਚੱਲੀਏ।
ਆ ਕੀ ਜਾਂਦਾ ਓਏ?
ਇਹ ਟਰੱਕ ਲੰਡਾ।
ਛੜਾ ਟਰੱਕ ਹੈ ਇਹ।
ਛੜਾ ਟਰੱਕ। ਇਹਦੇ ਮਗਰ ਟਰਾਲੀ ਹੈ ਨਹੀਂ।
ਆਹੋ, ਉਹ ਵੀ ਗੱਲ ਹੈ।
ਕਿਵੇਂ ਡਾਕਟਰ?
ਠੀਕ ਹੈ ਸੰਧੂ ਸਾਹਿਬ, ਠੀਕ।
ਨਜ਼ਾਰੇ ਆ ਰਹੇ ਆ?
ਹਾਂ, ਸ਼ੁਕਰ ਹੈ ਦਾਤੇ ਦਾ ਜੀ।
ਅੱਛਾ, ਫੇਰ ਹੁਣ?
ਬਸ ਜਾ ਰਹੇ ਹਾਂ ਜੀ ਰਸਤੇ 'ਚ ਹੌਲੀ ਹੌਲੀ ਰਮਤੇ ਰਮਤੇ।
ਪਹੁੰਚਾ ਦੇਂਗਾ ਘੰਟੇ ਦੋਵਾਂ 'ਚ?
ਦੋਵੇਂ ਭਰਾ ਗੱਲਾਂ ਬਾਤਾਂ ਕਰਦੇ, ਦੁੱਖ ਸੁੱਖ ਕਰਦੇ।
ਹਾਂ।
ਜਾ ਰਹੇ ਹਾਂ, ਮੋਗੇ ਪਹੁੰਚ ਗਏ ਹਾਂ, ਇਹ ਤੋਂ ਬਾਅਦ ਲੁਧਿਆਣਾ, ਫਿਰ ਚੰਡੀਗੜ੍ਹ।
ਨਹੀਂ, ਤਿੰਨ ਸ਼ਹਿਰ ਹੋਰ ਵੀ ਆਉਣੇ, ਖਮਾਣੋ, ਮੋਰਿੰਡਾ।
ਉਹ ਤਾਂ ਫਿਰ ਨਿੱਕੇ ਆ ਗਏ ਨਾ।
ਚਲੋ ਕੋਈ ਨਹੀਂ।
ਮੈਂ ਤਾਂ ਵੱਡੇ ਹੀ ਦੱਸਦਾ, ਨਿੱਕੇ ਦਾ ਨਾਂ ਨਹੀਂ ਲਿਆ। ਹੈਂ? ਅੰਦਰ ਬੈਠੇ ਆ?
ਲੈ ਵੀ ਆਪਾਂ ਤੇਲ ਪਵਾਉਣ ਲੱਗੇ ਆ, ਆਪਾਂ ਪਹੁੰਚ ਗਏ ਮੋਗਾ, ਟੱਪ ਗਏ।
ਉੱਥੇ ਬੈਠੇ ਸਾਹਮਣੇ।
ਤੇਲ ਪਵਾ ਲਈਏ, ਮੁੜ ਕੇ ਬੇਫਿਕਰੇ, ਕਿਤੇ ਰੁਕਣ ਦੀ ਲੋੜ ਨਹੀਂ ਆਪਾਂ ਨੂੰ। ਥਾਰ ਦੇ ਇੱਕ ਆਹੀ ਪ੍ਰੋਬਲਮ ਆ, ਜਿਹੜਾ ਚਾਬੀ ਕੱਢਣੀ ਪੈਂਦੀ ਆ ਬਸ, ਨਹੀਂ ਹੋਰ ਕੋਈ ਪ੍ਰੋਬਲਮ ਨਹੀਂ।
ਉਹ ਗਿਆ ਡਾਕਟਰ, ਲਿਹਾਜ਼ਾਂ ਬਹੁਤ ਕੱਢਦਾ ਇੱਕ ਤਾਂ ਪਤੰਦਰ। ਆ ਲੈ ਹੁਣ ਡਾਕਟਰ ਸਕੀਰੀ ਚੋਂ ਆ ਬੰਦਾ, ਸਕੀਰੀ ਚੋਂ ਆਪਣੇ।
ਹਾਂ, ਉਹ ਮਾਸੀ ਦਾ ਬੇਟਾ ਸੀਗਾ ਮੈਨੇਜਰ।
ਲੋ ਜੀ, ਤੇਲ ਪਵਾ ਲਿਆ। ਮੈਨੇਜਰ ਲਓ ਬਾਈ ਸਾਹਿਬ। ਨਹੀਂ, ਮਾਸੀ ਦਾ ਬੇਟਾ ਮੁੰਡਾ ਮੈਨੇਜਰ ਜਿਹੜਾ।
ਉਹ ਮੈਨੇਜਰ ਮਾਸੀ ਦਾ ਬੇਟਾ ਸੀਗਾ ਆਪਣੀ ਦਾ।
ਕਿਹੜੇ ਪਿੰਡੋਂ ਵੇ?
ਇਹ ਜਗਾਧਰੀ ਤੋਂ।
ਜਗਾਧਰੀ ਵਾਲਾ।
ਹੂੰ।
ਉਹ ਤਾਂ ਨਹੀਂ ਜਿਹੜਾ ਤੂੰ ਐ ਕਹਿੰਦਾ ਨਾ ਜਗਾਧਰੀ ਵਾਲੀ ਭੂਆ ਦਾ ਪੁੱਤ?
ਮਾਸੀ ਦਾ ਸੀ ਇਹ।
ਲੈ ਵੀ ਅਸੀਂ ਜਗਾਧਰੀ ਵਾਲੀ ਭੂਆ ਦੇ ਪੁੱਤ ਨੂੰ ਮਿਲ ਕੇ, ਸੱਚ ਮਾਸੀ,
ਮਾਸੀ ਦੇ ਪੋਤੇ ਨੂੰ ਓਏ।
ਜਗਾਧਰੀ ਵਾਲੇ ਮਾਸੀ ਦੇ ਪੋਤੇ ਨੂੰ ਮਿਲ ਕੇ, ਤੇਲ ਪਵਾ ਕੇ ਤੇ ਅਸੀਂ ਤੁਰ ਪਏ। ਹੁਣ ਆਪਾਂ ਆਹ ਰੋਡ ਤੇ ਉੱਪਰ।
ਚਾੜਤੀ ਗੱਡੀ ਰੋਡ ਤੇ ਉੱਪਰ ਹਾਈਵੇ ਤੇ। ਆ ਗਿਆ ਚਾਹ ਬੱਸ ਸਟੈਂਡ ਆ ਗਿਆ ਸਾਲਾ ਹੁਣ ਬੜਿਆ ਸਵਾਦ
ਲਓ ਜੀ, ਆਹ ਜਿਹੜੇ ਦਫ਼ਤਰ ਹੁੰਦੇ ਸੀ ਤੇ ਕਲਾਕਾਰਾਂ ਦੇ, ਕੁਲਦੀਪ ਮਾਣਕ, ਹਾਕਮ ਬਖਤੜੀ ਵਾਲਾ, ਸੁਖਵਿੰਦਰ ਸੁੱਖੀ, ਇਸ ਮਾਰਕੀਟ 'ਚ ਹੁੰਦੇ ਸੀ ਕਲਾਕਾਰਾਂ ਦੇ ਬੋਰਡ ਲੱਗੇ ਹੁੰਦੇ ਵੱਡੇ ਵੱਡੇ। ਆ ਬੱਸ ਸਟੈਂਡ ਆ ਲੁਧਿਆਣੇ ਦਾ। ਬੱਕਰੀ ਬੁਲਾਈ ਜਾ।
ਨਾ ਆ ਗਿਆ ਇਧਰ ਨੂੰ ਮੁੜਨਾ ਇੱਥੋਂ।
ਹਾਂ, ਨਹੀਂ ਕੱਟ ਸੜਕ ਉੱਤੋਂ ਦੀ ਕਿਵੇਂ ਟਪਾਏਂਗਾ? ਇੱਥੋਂ ਕਿਵੇਂ ਟੱਪ ਜੂ ਗੱਡੀ?
ਉਹ ਕੱਟ ਆ ਗਿਆ ਸਾਹਮਣੇ।
ਚੱਲ ਆਵੇ, ਮੇਲਾ ਲੱਗਿਆ ਪਿਆ ਤੇਰੇ ਯਾਰਾਂ ਕੋਲੇ।
ਇੱਥੇ ਵਾਰੀ ਨਹੀਂ ਮਿਲਣੀ ਆਪਾਂ ਨੂੰ, ਮਿਲਣਾ ਨਹੀਂ
ਵਾਰੀ ਕਿਉਂ ਨਹੀਂ ਮਿਲਣੀ ਵੀਰੇ?
ਚੱਕ।
ਲੈ ਵੀ ਮੁੰਡਾ ਚੱਲ ਕਰਾਂ। ਵੇਖੀ ਆ ਸਰਦਾਰ ਜੀ ਆਉਂਦੇ ਆ ਆਲੂ ਗੰਢੇ ਲੈ। ਉਹ ਆ ਗਿਆ ਰਾਂਝਾ।
ਉਧਰ ਲਾਉਂਦੇ ਪਰਲੇ ਪਾਸੇ। ਇੱਧਰ ਦੇਖੀ ਭਲਾ ਪਿੱਛੇ ਆਉਂਦੇ ਪਾਸੇ।
ਚਲੋ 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 ਚਲੋ। ਲੈ ਵੀ ਮਿੱਤਰੋ, ਸੱਜਣ ਪਿਆਰੇ ਮਿਲ ਜਾਂਦੇ ਆ ਜਦੋਂ ਫਿਰ ਲੰਘਿਆ ਨਹੀਂ ਨਾ ਜਾਂਦਾ। ਯਾਰੀ ਜੱਟ ਦੀ ਤੂਤ ਦਾ ਮੋਛਾ ਕਦੇ ਨਾ ਵਿਚਾਲਿਓਂ ਟੁੱਟਦੀ। ਇਹ ਐਵੇਂ ਨਾ ਸਮਝਿਓ, ਬਹੁਤ ਵੱਡਾ ਫਨਕਾਰ ਆ ਸਾਡਾ ਵੀਰ ਇਹ। ਆ ਬਚ ਕੇ ਮੋੜ ਤੋਂ, ਬਚ ਕੇ, ਬਚ ਕੇ ਮੋੜ ਤੋਂ। ਬਸ ਮੈਨੂੰ ਵੀ ਮੌਕਾ ਦਿਓ ਪਾਉਣ ਦਾ।
Hello sir.
ਹਾਏ ਠੀਕ ਠਾਕ ਆ?
ਸਰ, ਕੀ ਹਾਲ ਹੈ ਸਰ? ਹੈਲੋ। ਐ ਫੜ ਲਈ ਰਾਵਾਂ 'ਚ ਬੰਦੇ ਫੜ ਲਈਦੇ ਸੀ ਐਵੇਂ ਲੋਕੇਸ਼ਨਾਂ ਲਾ ਲਾ ਕੇ।
Darshanjit.
ਜਮਾਂ ਹੀ ਨੇੜੇ ਬਾਈ।
ਚਲੋ ਅਸੀਂ ਕਰ ਲਈਏ ਗੱਲਾਂ ਬਾਤਾਂ।
ਲੈ ਵੀ ਆਪਾਂ ਪਹੁੰਚ ਗਏ ਖਰੜ। ਆ ਗਈ ਇੱਧਰ ਰੂਪਨਗਰ, ਰੋਪੜ ਨੂੰ, ਅਨੰਦਪੁਰ ਸਾਹਿਬ, ਇੱਧਰ ਚੰਡੀਗੜ੍ਹ। ਕਿੱਥੇ ਖੜਾ ਰਵੀ ਭਾ? ਲੈ ਵੀ ਆਪਾਂ ਪਹੁੰਚ ਗਏ KFC Gopal sweet. ਇਹ ਕਿੱਥੇ ਖੜਾ? ਲੈ ਵੀ ਆ ਗਿਆ ਸਾਡਾ ਝੋਟਾ ਭਰਾ।
ਤੂੰ ਨਾ ਕਿਸੇ ਦੀ ਟਕੀ ਰਹਿਣ ਨਹੀਂ ਹੈ। ਹੋਰ ਬਾਈ ਜੀ, ਠੀਕ ਹੋ ਬਾਈ ਜੀ? ਬਾਈ, ਤੁਹਾਨੂੰ ਪਤਾ ਲੱਗ ਗਿਆ ਸੀ ਮੈਂ ਚਿੱਟਾ ਕੁੜਤਾ ਕਿਉਂ ਪਾਉਣਾ। ਹੈਲੋ।
ਬਸ ਜੀ। ਲੈ ਵੀ ਮਿੱਤਰੋ, ਆਪਾਂ ਆ ਗਏ ਰੂਮ ਦੇ ਵਿੱਚ। ਸੰਗਰਾ ਸਾਹਿਬ।
ਹਾਂ।
ਆ ਬੰਦੇ ਨੂੰ ਤੁਸੀਂ ਨਿੱਤ ਟੀਵੀ ਤੇ ਵੇਹਣੇ ਆ, ਵੇਖੋ ਕਮਲਾ, ਲਾਓ ਖਾਂ ਅੰਦਾਜ਼ਾ ਕਿੱਥੇ ਵੇਹਣੇ ਨੇ।
ਟੀਵੀ ਤੇ ਨਹੀਂ, ਸੋਸ਼ਲ ਮੀਡੀਆ ਤੇ ਵੇਖਦੇ ਆ।
ਸੋਸ਼ਲ ਮੀਡੀਆ, ਟੀਵੀ ਇੱਕ ਚੀਜ਼ ਹੀ ਹੋ ਗਿਆ।
Social media, YouTube, Facebook.
YouTube ਯਾਰ, ਅੱਜ ਕੱਲ ਟੀਵੀ ਤੇ ਚੱਲਦਾ ਸੋਸ਼ਲ ਸਭ ਕੁਝ।
ਹਾਂ, ਤੁਸੀਂ ਮੈਨੂੰ ਦੇਖਦੇ ਹੋ।
ਹਾਂ, ਇਹ ਯਾਰ ਰਵੀ ਸੰਗਰਾ ਹੋਰ ਸਾਡਾ ਭਰਾ। ਉਹ ਪਰਾਂ ਮਦੀਨੀ ਫਿਰਦੀ ਸਾਡੀ ਮਦੀਨੀ ਦੀਦੀ।
ਚਾਰਜਰ ਤੋਂ ਯਾਦ ਆਇਆ, ਫੋਨ ਚਾਰਜ ਲਾ ਲਈਏ ਯਾਰ।
ਮਦੀਨੀ ਦੀਦੀ, ਕਿਵੇਂ ਆ?
ਓਕੇ ਜੀ, ਗੁੱਡ।
ਹੁਣ ਤੁਸੀਂ ਕੱਪੜੇ ਚੇਂਜ ਕਰਨ ਲੱਗੇ ਜੇ?
ਹੋਰ ਯਾਰ, ਗਰਮੀ ਬਹੁਤ।
ਝੱਗਾ ਲਾਹ ਕੇ ਵਿਖਾਓ ਫਿਰ ਮਾੜਾ ਜਿਹਾ।
ਨਾ।
ਤੇ ਠੀਕ ਹੈ ਮਿੱਤਰੋ, ਚਾਹ ਕਹਿ ਦੀ ਯਾਰ।
ਕਹਿ।
ਚਲੋ ਠੀਕ ਹੈ ਬਈ, ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਰਾਜੀ ਰੱਖੇ।
ਜਿਉਂਦੇ ਵਸਦੇ ਰਹੋ ਸੱਜਣੋ।